ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਆ ਗਿਆ ਵੀਰਿਓ ਸੋਨੂ ਭਲਵਾਨ ਦੇ ਅੱਡੇ ਤੇ, ਪਿੰਡ ਠੱਠਾ। ਤਾਂ ਵੀਰਿਓ ਵੀਡੀਓ we and ਤਾਈਂ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਵੱਡੀਆਂ ਵੈੜਾਂ ਨੇ ਵੀਰਿਓ, ਫਾਰਮ ਵਾਲੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ ਵੀਰੇ?
ਚੜ੍ਹਦੀ ਕਲਾ। ਸਭ ਤੋਂ ਪਹਿਲਾਂ ਕੁਲਜਿੰਦਰ ਚੈਨਲ ਵੇਖਣ ਵਾਲਿਆਂ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜੋ ਬਹੁਤ ਸਾਰਾ ਪਿਆਰ ਦਿੰਦੇ ਹੈ ਨਾ।
ਸਤਿ ਸ੍ਰੀ ਅਕਾਲ ਵੀਰੇ। ਬਿਲਕੁਲ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਆ ਉਹਨਾਂ ਵੀਰਾਂ ਦਾ ਜਿਨ੍ਹਾਂ ਵੀਰਾਂ ਨੇ ਚੈਨਲ ਸਬਸਕ੍ਰਾਈਬ ਕੀਤਾ। ਜਿਨ੍ਹਾਂ ਨਹੀਂ ਕੀਤਾ ਵੀਰੇ, ਉਹ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਜੋ ਤੁਹਾਨੂੰ ਵੀਡੀਓ ਨਵੀਂ ਤੋਂ ਨਵੀਂ ਵਿਖਾਲੀ ਜਾਵੇ।
ਬਿਲਕੁਲ
ਤਾਂ ਬਾਕੀ ਵੀਰੇ ਅੱਜ ਆ ਗਈਆਂ ਸੋਹਣੀਆਂ ਵੈੜਾਂ ਵੱਡੀਆਂ ਹਨਾ,
ਜੀ ਵੀਰ ਜੀ, ਨਗੀਨੇ ਹੀ ਆ ਗਏ ਚਾਰ ਕੁ
ਚਾਰ ਨਗੀਨੇ, ਟੌਪ ਕਲਾਸ ਆ।
ਟੌਪ ਦੀ ਕਲਾਸ ਵਿੱਚ।
ਬਿਲਕੁਲ। ਤਾਂ ਵੀਰੇ ਐਡਰੈਸ ਆਪਣਾ ਦੱਸ ਦਈਏ ਨਾ।
ਐਡਰੈਸ ਵੀਰ ਜੀ, ਨਾਮ ਬਲਵਿੰਦਰ ਸਿੰਘ ਬਿੱਲਾ, ਪਿੰਡ ਠੱਠਾ, ਜ਼ਿਲ੍ਹਾ ਗੁਰਦਾਸਪੁਰ ਤੇ ਨੇੜੇ ਭਾਲੋ ਵਾਲੀ, ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ।
ਹਾਂਜੀ ਹਾਂਜੀ, ਠੀਕ ਹੈ ਜੀ। ਫੋਨ ਨੰਬਰ ਵੀਰੇ? ਹਾਂਜੀ, ਠੀਕ ਹੈ ਜੀ,
ਮੋਬਾਈਲ ਨੰਬਰ ਨੱਬੇ ਪੰਜ ਸੱਠ ਪੰਤਾਲੀ ਇੱਕ ਪਚਵੰਜਾ ਵੀਰ ਜੀ।
ਠੀਕ ਹੈ ਜੀ। ਤਾਂ ਆਪਣੇ ਕੋਲੇ ਆ ਗਈਆਂ ਵੈੜਾਂ ਅੱਜ ਹਨਾ ਵੀਰੇ, ਚੰਗੇ ਰਿਕਾਰਡ ਵਾਲੀਆਂ।
ਵੀਰ ਜੀ ਵੱਡੀਆਂ ਫਾਰਮ ਵਾਲੀਆਂ, ਪਹਿਲਾ ਦੂਜਾ ਖੀਰੀਆਂ ਦੋਂਦੀਆਂ ਵੱਛੀਆਂ ਆਈਆਂ ਵੀਰੇ।
ਬਿਲਕੁਲ, ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਹਾਂ
ਕਰੀਏ ਵੀਰੇ ਸ਼ੁਰੂ ਪਹਿਲੇ ਨੰਬਰ ਵਾਲੀ ਵੈੜ ਬਾਰੇ ਹਨਾ, ਦੱਸੀਏ ਡਿਟੇਲ ਹਨਾ।
ਹਾਂਜੀ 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 ਵੀਰ ਜੀ। ਇਹ ਵੀਰ ਜੀ ਦੂਜਾ ਸੂਆ ਵੱਛੀ ਆ, ਮੂੰਹ ਛੇ ਦੰਦ ਆ।
ਦੂਸਰਾ ਸੂਆ ਆ, ਛੇ ਦੰਦ, ਗੁਲਾਬੀ ਥਣ।
ਹਾਂਜੀ ਗੱਲ ਆ ਵੀਰ ਜੀ, ਗੱਬਣ ਇਹਦੇ ਹਫਤਾ ਲੈਂਦੀ ਵੱਛੀ।
ਤਾਂ ਵੀਰੇ ਗੱਭਣ ਆ ਗਈ, ਇੱਕ ਹਫਤਾ ਖੜਦੀ ਆ, ਵੱਡੀ ਵਛੀ ਆ ਗਈ ਹਨਾ,
ਹਾਂ ਆਹ ਦਿਖਾ ਦਿਓ ਮਾੜਾ ਜਿਹਾ, ਹਫਤਾ ਦਸ ਦਿਨ ਲੈਂਦੀ ਆ ਵੱਛੀ।
ਇੱਕ ਹਫਤਾ ਲੈ ਜੂ, ਪਰ ਬਣੂ ਬਹੁਤ ਜ਼ਿਆਦੇ।
ਤੇ ਹਾਈ ਬੁੱਲ ਦਾ ਟੀਕਾ, ਹਾਈ ਬੁੱਲ ਦਾ ਟੀਕਾ ਲੱਗਾ ਵੀਰ ਜੀ ਇਹਨੂੰ, ਠੀਕ ਹੈ।
ਠੀਕ ਹੈ ਜੀ,
ਪਹਿਲਾਂ ਵੱਛੀ ਨੇ ਅਠਾਈ ਕਿਲੋ ਦੁੱਧ ਰਿਕਾਰਡ ਨਾਲ ਹੈ ਇਹਦਾ, ਅਠਾਈ ਕਿਲੋ ਦਾ ਰਿਕਾਰਡ ਹੈ।
ਠੀਕ ਹੈ ਜੀ, ਬਿਲਕੁਲ।
ਤੇ ਵੇਖੋ ਛਾਤੀ ਤੇ ਆਉਂਦੀ ਹੈ ਤੇ ਲੰਬੀ ਤੁਸੀਂ ਆਪ ਹੀ ਗੈਸ ਕਰ ਸਕਦੇ ਹੋ ਹਨਾ, ਹਨਾ।
ਫੁੱਲ ਕੱਦ ਕਾਠ ਤੇ ਲੰਮੀ ਬੇਲ ਆ ਹਨਾ, ਝਾਰੂ ਵੀ ਬਹੁਤ ਆ।
ਤੇ ਦੂਜਾ ਮੂੰਹ ਛੇ ਦੰਦ ਆ, ਛੇ ਦੰਦ ਵੱਛੀ ਹਲੇ।
ਮੂੰਹੋਂ ਛੇ ਦੰਦ ਆ। ਠੀਕ ਹੈ, ਖੋਲੀਏ ਵੀਰੇ ਤੋਰਾ ਵਿਖਾਈਏ।
ਹਾਂਜੀ ਕਾਕਾ ਫੜੀ, ਹਾਈ ਬੁੱਲ ਦਾ ਟੀਕਾ ਲੱਗਾ ਵੀਰੇ।
ਹਾਂਜੀ
ਪਹਿਲਾਂ ਵੀ ਇਹਦੀ ਜੋ ਸੂਈ ਸੀ ਨਾ ਖੀਰੀ ਵੱਛੀ, ਉਹਦੀ ਵੱਛੀ ਆ, ਐਡੀ ਵੱਛੀ ਆ ਉਹ ਵੀ।
ਹਾਂਜੀ, ਠੀਕ ਹੈ ਜੀ,
ਤੇ ਗਾਂ ਦੂਜੇ ਸੇ ਵਿੱਚ ਫਿਰ ਤਿਆਰ ਨਾ ਵੱਛੀ ਲਾ ਲਈ ਕਹਿੰਦੇ ਅਸੀਂ ਗਾਂ ਮਤਲਬ ਹਨਾ।
ਠੀਕ ਹੈ, ਬਿਲਕੁਲ। ਤਾਂ ਵੱਡੀ ਵੈੜ ਆ ਵੇਖੋ ਵੀਰੋ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਹੈ ਚੰਗਾ ਪਸ਼ੂ।
ਹਾਂਜੀ
ਤਾਂ ਵੀਰਿਓ ਬਾਕੀ ਫੁੱਲ ਕੱਦ ਕਾਠ ਵਾਲੀ ਆ, ਤਾਂ ਲੰਮੀ ਬੇਲ ਆ, ਚੈੱਕ ਕਰ ਲਓ।
ਥੋੜਾ ਲਾਗੋ ਕਰ
ਬਿਲਕੁਲ, ਵੇਖੋ ਵੀਰਿਓ ਚੈੱਕ ਕਰ ਲਿਓ, ਫੁੱਲ ਕੱਦ ਕਾਠ, ਲੰਮੀ ਬੇਲ ਆ, ਲੇਵੇ ਖੁੱਲੇ ਦੀ ਮਾਲਕ ਆ।
ਸਿੱਧੀ ਤੋਰ ਦੇ
ਚੈੱਕ ਕਰ ਲਓ ਤੋਰਾ ਵੀਰਿਓ, ਵੱਡੀ ਵੈੜ ਆ ਵੀਰੇ। ਕੀ ਫਿਰ ਚੰਗਾ ਦੁੱਧ ਭਰ ਜੂਏ ਹਨਾ, ਚਾਲੀ ਲੀਟਰ।
ਵੀਰ ਜੀ। ਚਾਲੀ ਕਿਲੋ ਕਹਿੰਦੇ ਸੀ ਉਹ, ਚਾਲੀ ਲੀਟਰ ਕਹਿੰਦੇ ਹੱਥ ਲਊਗੀ ਵੱਛੀ।
ਬਿਲਕੁਲ। ਤਾਂ ਬਾਕੀ ਵੀਰੇ ਨਾਲੇ ਦੁੱਧ ਪਾਏ ਦਾ ਤਾਂ ਇੱਕ ਤਾਂ ਫੈਟ ਵੀ ਕਿੱਦਾਂ ਚੰਗੀ ਆ ਜੂ ਹਨਾ,
ਆ ਥੋੜੀ ਕ੍ਰੋਸ ਪੰਚ ਆ ਗਈ ਨਾ, ਰੈੱਡ ਹੋਲਸਟਨ ਚ ਆ ਗਈ।
ਕ੍ਰੋਸ ਪੰਚ ਨਾਲ। ਹਾਂਜੀ,
ਕੁਲਜਿੰਦਰ ਹਾਥੀ ਜਿਹੀ ਨਹੀਂ ਆਈ, ਬਲੈਰੋ ਗੱਡੀ ਲੈਂਦੀ ਲੱਗੇ।
ਆਹ ਬੇਲ ਬਹੁਤ ਲੰਮੀ ਆ, ਵੱਡੀ ਆ।
ਹਾਂ ਹਾਂ
ਤਾਂ ਬਾਕੀ ਵੀਰੇ ਹਜੇ ਤਾਂ ਦਿਨ ਖੜਦੀ ਆ, ਪਰ ਇਹ ਵੀ ਬਣੂ ਬਹੁਤ ਹਨਾ ਜੀ,
ਦਿਨ ਖੜਦੀ ਐ ਐਵੇਂ ਮੈਂ ਦੱਸ ਕੇ ਇੰਨਾ ਹੋ ਸਕਦਾ ਬਾਰਾਂ ਵੀ ਲੈ ਜੇ ਹਨਾ ਹਨਾ।
ਬਾਰਾਂ ਵੀ ਲੈ ਜੀ। ਬਿਲਕੁਲ
ਤੇ ਆਹ ਵੇਖ ਲਓ ਇੱਧਰ ਆਣ ਕੇ ਕਾਕਾ
ਕਿਆ ਬਾਤ ਹੈ, ਬਹੁਤ ਚੰਗੀ ਵੱਛੀ ਆ ਵੀਰੇ।
ਢਿੱਲਾ ਢੁੱਲਾ ਤੁਸੀਂ ਆਪ ਹੀ ਦੱਸ ਸਕਦੇ ਹਨ।
ਤਾਂ ਬਣੂ ਵੀ ਬਹੁਤ ਤੇ ਰਿਕਾਰਡ ਵੀ ਚੰਗੇ ਦੀ ਹੈ ਤੇ ਸੀਮਨ ਵੀ ਗਾੜੀ ਇਹਨੂੰ ਵੀ ਯਾਨੀ ਕਿ ਚੰਗਾ ਭਰਾ ਇਹ ਦੱਸਦੇ ਹਨਾ।
ਚੰਗਾ ਭਾਜੀ, ਉਹਨਾਂ ਨਾ ਉਹ ਲਿਖ ਕੇ ਸਾਰਾ ਕੁਝ ਰੱਖਤਾ ਸੀ ਗਾੜੀ ਉਹਨਾਂ ਫੜੀ, ਕਹਿੰਦੇ ਹਾਈ ਬੋਲ ਦਾ ਟੀਕਾ ਲੱਗਾ ਵਾ, ਠੀਕ ਆ।
ਠੀਕ ਹੈ ਜੀ, ਬਿਲਕੁਲ ਅੱਜ। ਹਾਂਜੀ ਠੀਕ ਹੈ ਜੀ।
ਤੇ ਜਿਹੜੀ ਇਹਦੀ ਵੱਛੀ ਆ ਨਾ ਗੜੀ ਪਹਿਲੇ ਸੂਏ ਦੀ, ਉਹਨੂੰ ਵੀ ਨਾਲ ਹੀ ਕਰਾਇਆ ਉਹਨਾਂ ਕ੍ਰਾਸ, ਦੋਵਾਂ ਨੂੰ ਕਹਿੰਦੇ ਹਾਈ ਬੁੱਲ ਦੇ ਟੀਕੇ ਲਵਾਏ ਆ।
ਹਾਂਜੀ ਹਾਂਜੀ। ਅੱਛਾ ਅੱਛਾ ਜੀ,
ਉਹਦਾ ਮਤਲਬ ਇਹ ਆ ਕਿ ਤੇ ਚਲੋ ਭਰਾ ਹੋ ਸਕਦਾ ਵੱਧ ਮੇਰੇ ਤੋਂ ਜਾਣਕਾਰੀ ਰੱਖਦੇ ਹੋਣ, ਕਹਿੰਦੇ ਚੌਂਹਠ ਸੌ ਦਾ ਟੀਕਾ ਪਰ ਦਿੰਦੀ ਵੱਛੀ ਆ ਗਰੰਟੀ ਨਾਲ।
ਠੀਕ ਹੈ ਜੀ, ਬਿਲਕੁਲ ਵੀ ਵੱਛੀ ਗਰੰਟੀ ਨਾਲ ਹੁੰਦੀ ਹੈ ਬਿਲਕੁਲ।
ਹਾਂਜੀ ਭਾਜੀ,
ਤਾਂ ਗਾੜੀ ਵੇਖੋ ਵੀਰੇ, ਉਹ ਤਾਂ ਗਾੜੀ ਹਨਾ ਵੀ ਜੋ ਵੀ ਇਹ ਵੱਛਾ ਦੇਵੇ ਵੱਛੀ ਦੇਵੇ ਉਹਦਾ ਪਰਮਾਤਮਾ ਹੱਥ ਆ।
ਹਨਾ। ਹਾਂਜੀ ਹਾਂਜੀ ਹਾਂਜੀ।
ਬਾਕੀ ਵੀਰੇ ਉਹ ਵੈੜ ਵੱਡੀ ਆ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਚੰਗੇ ਰਿਕਾਰਡ ਵਾਲੀ ਪਸ਼ੂ ਘਰੇ ਰੱਖਣਾ ਹਨਾ।
ਕਈ ਵੀਰ ਸੱਜਣ ਕਹਿੰਦੇ, ਕੁਲਜਿੰਦਰ ਸਿੰਘ ਕਹਿੰਦੇ ਕਿ ਵੀਰ ਜੀ ਸਾਨੂੰ ਕੋਈ ਚਾਲੀ ਪਲੱਸ ਵਾਲੀ ਜਾਂ ਤੀਹ ਪਲੱਸ ਵਾਲੀ ਵੱਛੀ ਚਾਹੀਦੀ, ਤੇ ਆਪਾਂ ਉੱਥੇ ਕਹਿ ਦਿੰਦੇ ਕਿ ਬਈ ਨਹੀਂ ਸਾਡੇ ਕੋਲ ਵੀਹ ਬਾਈ ਦੀ, ਅੱਜ ਸਾਡੇ ਕੋਲ ਆਈ ਆ ਵੀਰੇ, ਹਨਾ।
ਬਿਲਕੁਲ ਵੀਹ ਬਾਈ ਆਈ ਵੀਰੇ, ਬਿਲਕੁਲ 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 ਬਿਲਕੁਲ
ਅਵੇਲੇਬਲ ਆ ਸਾਡੇ ਕੋਲ, ਕੋਲ ਆ ਸਾਡੇ। ਜਿਹੜਾ ਵੀ ਮੇਰਾ ਭਰਾ ਕੋਈ ਖਰੀਦਣਾ ਚਾਹੁੰਦਾ ਵਾ ਉਹ ਆਪਣਾ ਨਾ ਫੋਨ ਕਰ ਸਕਦਾ ਹੈ।
ਬਿਲਕੁਲ ਬਿਲਕੁਲ ਫੋਨ ਲਾ ਲੈ। ਤੇ ਮੁੱਲ ਵੀਰੇ ਇਹਦਾ ਕਿੰਨਾ, ਕਿੰਨੇ ਦੀ ਦੇ ਦੇਣੀ ਵੈੜ?
ਮੁੱਲ ਵੀਰ ਜੀ ਵੇਖੋ, ਤਿਆਰ ਹੁੰਦੀ ਨਾ ਵੱਛੀ ਤੇ ਭਾਵੇਂ ਇੱਕ ਵੀਹ ਹੀ ਮੰਗ ਲੈਂਦਾ ਮੈਂ, ਪਰ ਨਹੀਂ ਵੀਰ ਜੀ, ਹੁਣ ਪੂਰੇ ਲੱਖ ਦੀ ਦੇ ਦਈਏ।
ਹਾਂਜੀ ਬਿਲਕੁਲ। ਹਾਂਜੀ ਹੁਣ ਪੂਰੇ ਲੱਖ ਦੀ ਆ ਵੀ ਇੱਕ ਹਫਤਾ ਲੈ ਜਾਣਾ ਇਹਨੇ।
ਹਫ਼ਤਾ ਸਾਹਮਣੇ ਵੀ ਕਿਸੇ ਸੱਜਣ ਨੇ। ਬਾਕੀ ਚਾਲੀ ਲੀਟਰ ਵਾਲੀ ਵੱਛੀ ਤੁਹਾਨੂੰ ਮਿਲਣੀ ਨਹੀਂ ਜੇ ਲੱਖ ਦੀ।
ਵੀਰ ਜੀ ਪਤਾ ਕੀ ਚੱਕਰ ਆ, ਕਿਸੇ ਵੇਲੇ ਕਈ ਵੀਰਾਂ ਦੇ ਫੋਨ ਆਉਂਦੇ ਆ, ਉਹਨਾਂ ਜੇਬ 'ਚ ਪੈਸੇ ਪਾਏ ਹੁੰਦੇ ਆ, ਕਹਿੰਦੇ ਯਾਰ ਸਾਨੂੰ ਪਸ਼ੂ ਦੱਸ ਵੀਰੇ, ਤੂੰ ਵੀਡੀਓ ਵੀ ਬਣਾਉਣਾ ਆ।
ਹਾਂਜੀ ਹਾਂਜੀ। ਪਸ਼ੂ ਆਉਂਦੇ ਤੁਹਾਨੂੰ ਫੋਨ?
ਹੁਣ ਗਾੜੀ ਵੀਰੇ ਪਸ਼ੂ ਹੋਵੇ ਤਾਂ ਫੇਰ ਹੀ ਦੱਸੇ ਹਨਾ। ਹੁਣ ਕਿਸੇ ਵੇਲੇ ਬਹੁਤ ਘੱਟ ਐਵੇਂ ਦਾ ਪਸ਼ੂ ਮਿਲਦਾ ਵਾ ਚੰਗੇ ਰਿਕਾਰਡ ਵਾਲਾ ਤੇ ਹਨਾ ਜੀ, ਪੂਰੀ ਡਿਟੇਲ ਜ਼ਿਆਦਾ ਪਤਾ ਹੋਵੇ ਪਸ਼ੂ ਦਾ, ਤਾਂ ਉਹਨਾਂ ਚਿਰ ਆਪਾਂ ਕੀ ਦੱਸਣਾ ਹਨਾ, ਕਿੰਨਾ ਚਿਰ ਪਤਾ।
ਹਾਂਜੀ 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 ਹਾਂਜੀ। ਕਈ ਕਹਿੰਦੇ ਆ, ਕਈ ਸੱਜਣ ਕਹਿੰਦੇ ਵੀ ਆਪਾਂ ਇਹ ਵੀਰ ਕੁਲਜਿੰਦਰ ਨਾਲ ਗੱਲ ਹੋਈ ਤੁਹਾਡੇ ਬਾਰੇ, ਜਦੋਂ ਵੱਛੀਆਂ ਪਿੱਛੇ ਜਿਹੇ ਵੱਛੀਆਂ ਚੰਗੀਆਂ ਆਈਆਂ ਹਨਾ, ਤੇ ਮੈਂ ਕੋਈ ਗੱਲ ਨਹੀਂ ਕਰ ਦਿਆ ਕਰ ਵੀ ਭਰਾ ਸਾਡਾ।
ਬਿਲਕੁਲ ਹਾਂਜੀ ਬਿਲਕੁਲ। ਤੇ ਕਿਸੇ ਵੇਲੇ ਵੀਰੇ ਉਹਨਾਂ ਦੇ ਜੇਬਾਂ 'ਚ ਪੈਸੇ ਪਾਏ ਹੁੰਦੇ ਆ ਤਾਂ ਪਸ਼ੂ ਨਹੀਂ ਚੰਗਾ ਮਿਲਦਾ ਹਨਾ ਜੀ।
ਨਹੀਂ ਮਿਲਦਾ, ਨਹੀਂ ਮਿਲਦਾ। ਹਾਂ,
ਤਾਂ ਇਹ ਕਰਕੇ ਚਲੋ ਇੱਕ ਹਫ਼ਤਾ ਜੋ ਕੋਈ ਵੀਰਾ ਸਾਂਭ ਲੂ ਤਾਂ ਵਧੀਆ ਵੈੜ ਹਨਾ।
ਸਾਂਭ ਲਏਗਾ ਨਾ ਕੋਈ ਮੇਰਾ ਭਰਾ, ਚਲੋ ਹਨਾ, ਤੇ ਵੱਛੀ ਰਿਕਾਰਡ ਹੀ ਕਰੇ।
ਬਿਲਕੁਲ। ਤਾਂ ਕਿੰਨੇ ਦੀ ਵੀਰੇ ਹੁਣ ਆਪਾਂ ਹਾਂ ਨਾ ਦੇਣੀ ਆ ਵੈੜ, ਕਿੰਨੇ ਦੀ ਵੈੜ ਦੇ ਦੇਣੀ ਆ ਇਹ?
ਹਾਂਜੀ, ਮੈਂ ਕਹਿੰਦਾ ਵੀਰੇ ਕੁਲਜਿੰਦਰ ਲੱਖ ਦੀ ਦੇ ਦਈਏ।
ਪੂਰੇ ਲੱਖ ਦੀ?
ਹੂੰ
ਚਲੋ ਕਰ ਦਿਓ ਮਾਨਤਾ ਨੇ, ਇੱਕ ਹਫ਼ਤਾ ਸਾਹਮਣੇ ਵੀਰਾ ਹਨਾ,
ਕਰਾਓ ਫਿਰ।
ਆਪ ਹੀ ਕਰ ਦਿਓ।
ਨਹੀਂ,
ਪੂਰੇ ਪਚਾਨਵੇਂ ਦੀ ਕਰ ਦਿਓ ਵੀਰੇ, ਪੰਜ ਛੋੜ ਕਰ ਦੇ।
ਨੱਬੇ ਹਜ਼ਾਰ ਦੀ ਭਾਈ ਦੇਣੀ, ਦਸ ਹਜ਼ਾਰ ਕੋ ਖਵਾ ਦੇ ਮੇਰਾ ਖਾਣਾ ਨਹੀਂ ਨਾ ਦਸ ਹਜ਼ਾਰ, ਚਲੋ ਪੰਜ ਹੀ ਖਵਾ ਛੱਡਿਓ ਕਿਤੇ, ਤੇ ਫਿਰ ਭਾਵੇਂ ਸਵਾ ਦੀ ਵੇਚ ਲਈ, ਜੋ ਕੋਈ ਵੇਚਣ ਵਾਲਾ ਵੀ ਕਰੂਗਾ।
ਨੱਬੇ ਦੀ? ਹਾਂਜੀ ਬਿਲਕੁਲ। ਨੱਬੇ ਦੇ ਵਿੱਚੋਂ ਵੀਰੇ ਦੋ ਹਜ਼ਾਰ ਮਨ ਅਠਾਸੀ ਹਜ਼ਾਰ ਦੀ ਵੈੜ। ਹਾਂ ਨਾ ਕੋਈ ਨਾ, ਜਾਣ ਦੇ ਜਾਣ ਦੇ ਅਠਾਸੀ ਦੀ। ਬਾਕੀ ਇਹ ਆ ਵੀ ਚਲੋ ਵੱਡੀ ਵੈੜ ਆ, ਕਿਹੜਾ ਵੀਰਾ ਲੈ ਜੂਗਾ ਹਨਾ, ਨਵਾਂ ਪਸ਼ੂ ਆ ਬਾਕੀ।
ਠੀਕ ਹੈ ਜੀ।
ਠੀਕ ਹੈ ਜੀ, ਤੇ ਅਠਾਸੀ ਹਜ਼ਾਰ ਦੀ ਹੋ ਜੂ। ਬਾਕੀ ਵੀਰੇ ਉਹ ਫੋਨ ਤੁਸੀਂ ਲਾਉਣਾ ਜ਼ਰੂਰ।
ਹਾਂਜੀ ਹਾਂਜੀ।
ਬਿਲਕੁਲ। ਦੂਜੇ ਨੰਬਰ ਤੇ ਆ ਗਈ ਵੈੜ ਜੀ, ਇਹ ਦੋ ਦੰਦ ਆ।
ਇਹ ਵੀਰ ਜੀ ਦੋਂਦੀ ਵੱਛੀ ਆ ਗਈ ਜੀ ਕਾਕਾ ਫੜੀ। ਹਾਂ, ਦੋਂਦੀ ਵੱਛੀ ਹੈ, ਬੋਦੀ ਵਾਲੀ ਵੱਛੀ, ਤੇ ਹਫਤਾ ਖੜਦੀ ਜੀ, ਪੰਜ ਜਾਂ ਛੇ ਦਿਨ।
ਠੀਕ ਆ, ਬੋਦੀ ਵਾਲੀ ਆ ਗਈ ਹਨਾ। ਇਹ ਸੂਆ ਪਹਿਲਾਂ ਹੀ ਆ ਗਿਆ ਫਿਰ ਹਨਾ ਜੀ, ਦੋ ਦੀ ਉਹੀ ਨਾ ਪਹਿਲਾ ਸੂਆ ਆ ਗਿਆ।
ਪਹਿਲਾ ਦੋਂਦੀ ਵੀਰ ਜੀ ਆਵੇ ਆਹ ਵੇਖ, ਮੈਂ ਪਿੱਛੋਂ ਦੀ ਬਹਿ ਗਿਆ ਵੱਛੀ ਦੇ ਭਾਜੀ, ਆ ਮੇਰਾ ਵੀ ਦਿਖਾ ਦਿਓ ਹਨਾ।
ਕਿਆ ਬਾਤ ਹੈ, ਥਣ ਬੜਾ ਪਿਆਰਾ ਕੱਢਦੀ ਹੁੰਦੀ ਵੈੜ। ਬਿਲਕੁਲ
ਹਫਤਾ ਲੈਂਦੀ ਆ ਵੱਛੀ ਭੈ, ਇਦਾਂ ਹੀ ਆ ਵੇਖ ਲਓ ਹਨਾ।
ਕਿਆ ਬਾਤ ਹੈ, ਸਿਰਾ ਵੈੜ ਆ ਜੀ। ਖੋਲੋ ਵੀਰ ਜੀ, ਖੋਲੋ ਜੀ।
ਕਾਕਾ ਖੋਲੀ ਵੱਛੀ ਨੇ ਕਰੀ। ਮੈਂ ਤੁਹਾਨੂੰ ਦੱਸਿਆ ਨਾ ਅੱਜ ਕੁਲਜਿੰਦਰ ਤੁਹਾਨੂੰ ਨਗੀਨੇ ਦਿਖਾਉਣੇ ਮੇਰਾ ਭਰਾ, ਠੀਕ ਹੈ।
ਨਗੀਨੇ ਤੋਹਫੇ ਆ ਜੀ, ਟੌਪ ਕਲਾਸ ਨੇ, ਕੱਦ ਕਾਠ ਵਾਲੀਆਂ ਵੈੜਾਂ ਨੇ ਵੀਰਿਓ।
ਤੋਹਫੇ ਤੋਹਫੇ, ਠੀਕ ਆ।
ਚੱਲ ਪੁੱਤ ਲੰਮੀ ਤੋਰ ਦੇ।
ਤੋਰ ਦਿਓ ਜੀ। ਤਾਂ ਵੇਖੋ ਵੀਰਿਓ, ਬੋਦੀ ਵਾਲੀ ਵੈੜ ਆ, ਬਿਲਕੁਲ ਵੱਡੀ ਵੈੜ ਆ ਤੇ ਤਿਆਰ ਬਹੁਤ ਜ਼ਿਆਦਾ ਚੰਗੀ ਹੁੰਦੀ ਹੈ ਥੱਲਿਓਂ ਪਈ।
ਆ ਵੇਖੋ, ਚੈੱਕ ਕਰ, ਜਿੰਨੀ ਗਾਂਹ ਉਨੀ ਪਛਾਂ। ਹਾਂ, ਆ ਥੋੜਾ ਜਿਹਾ ਇੱਕ ਕੜੀਆਂ ਪਾਤੀਆਂ, ਇੱਕ ਫੁੱਲ ਕਰਕੇ ਥੋੜਾ ਕਰਨ ਦੀ ਆ, ਫੁੱਲ ਬੰਨਤੇ ਨਾ ਨਾਲ।
ਹਾਂਜੀ, ਹਾਂ, ਫਿਰ ਪਸ਼ੂ ਕਰਦਾ ਕਿਸੇ ਵੇਲੇ।
ਹਾਂ
ਤਾਂ ਵੈੜ ਬਹੁਤ ਵੱਡੀ ਹੈ ਵੀ ਵੀਰਿਓ। ਵੀਰ ਜੀ, ਫਿਰ ਪਹਿਲਣ ਵੀ ਇਹ ਕਿਹੜੇ ਹਿਸਾਬ ਨਾਲ ਤਿਆਰ ਹੁੰਦੀ ਪਈ ਹੈ? ਫਿਰ ਚੰਗਾ ਦੁੱਧ ਭਰ ਜੂ ਹਨਾ?
ਵੀਰ ਜੀ, ਜਿਹੜੇ ਘਰ ਵੱਛੀ ਲਈ ਨਾ ਮੈਂ, ਉਹ ਕਹਿੰਦੇ ਸਾਡੀ ਪਹਿਲਾਂ ਨੇ ਵੱਛੀ ਜਿਹੜੀ ਨਾ ਵੀਹ ਤੋਂ ਪਲੱਸ ਚੱਲਦੀ ਹੈ।
ਹਾਂਜੀ ਹਾਂਜੀ, ਠੀਕ ਆ ਜੀ।
ਠੀਕ ਹੈ ਜੀ, ਹਫਤਾ ਵੱਛੀ ਖੜਦੀ ਆ, ਜੰਮੀ ਗੂੰਦ ਆਉਂਦੀ ਆ ਵੱਛੀ ਤੇ ਖਿੱਚ ਖਿੱਚ ਕੱਢੀ ਆ।
ਆ ਚੰਗੇ
ਹਾਲੇ ਕੋਈ ਵੇਖ ਲਓ, ਤੁਹਾਨੂੰ ਵੀ ਪਤਾ ਹਨਾ, ਖਾਣਾ ਥੁਣਾ ਨੂੰ ਤੁਸੀਂ ਚੈੱਕ ਕਰੋ।
ਨਹੀਂ, ਬਹੁਤ ਜ਼ਿਆਦਾ ਚੰਗੀ ਵੈੜ, ਕਿਆ ਬਾਤ ਹੈ ਜੀ। ਬੋਦੀ ਵਾਲੀ ਵੈੜ ਆ ਵੀਰੇ, ਉਹ ਵੱਡੀ ਵੈੜ।
ਹੌਲੀ ਹੌਲੀ
ਐਨ ਤੋਰਦੇ ਵੀਰ, ਲੰਮੀ ਮਾੜੀ ਐਨ ਤੋਰੀ।
ਇੱਧਰ ਨੂੰ ਤੋਰੀ ਪੁੱਤ,
ਤਾਂ ਵੇਖੋ ਵੀਰੇ, ਚੈੱਕ ਕਰ ਲਿਓ, ਬਹੁਤ ਜ਼ਿਆਦਾ ਚੰਗੀ ਜਿਹਨੂੰ ਕਹਿ ਦਈਏ ਵੈੜ, ਫੁੱਲ ਰਾਜੀ ਆ, ਕੱਦ ਕਾਠ ਖਾਣ ਸਪੈਸ਼ਲ।
ਗਿੱਠ ਗਿੱਠ ਤੇ ਕੁਲਜਿੰਦਰ ਥਾਣੇ ਗਿੱਠ ਗਿੱਠ
ਤਾਂ ਕਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਵੀਰੇ ਕਿੱਲੇ ਵੱਜਿਆ ਪਸ਼ੂ ਵੀ ਸੋਹਣਾ ਲੱਗੇ, ਤਾਂ ਵੱਡੀਆਂ ਵੈੜਾਂ ਦੀ ਫੁੱਲ ਸਾਈਜ਼ ਹੈ ਵੀਰਿਓ।
ਲੈ ਪੁੱਤ। ਹਾਂ
ਲੈ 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 ਬੰਦ। ਤਾਂ ਬਾਕੀ ਵੇਖੋ ਵੀਰੋ, ਕਿੰਨੀ ਗਾਂ ਨੂੰ ਤਿਆਰ ਹੁੰਦੀ ਪਈ ਆ, ਓਨੀ ਪਛਾਣ ਨੂੰ ਤਿਆਰ ਹੁੰਦੀ ਪਈ ਆ।
ਹਾਂ,
ਕਿਆ ਬਾਤ ਹੈ, ਬਹੁਤ ਜ਼ਿਆਦਾ ਚੰਗੀ ਵੈੜ, ਥਣ ਬੜਾ ਪਿਆਰਾ ਕਰਦੀ ਹੁੰਦੀ ਹੈ ਨਾ। ਤਾਂ ਵੀਰੇ
ਇੱਧਰ ਵੇਖ ਲਓ ਕੁਲਜਿੰਦਰ, ਆ ਵੇਖਿਓ, ਆ ਆਹ ਚੀਜ਼ਾਂ ਹੁੰਦੀਆਂ ਵਾ। ਬੱਚੀ ਤੂੰ ਤੱਕ ਲੱਗੂਗੀ ਵੀਰੇ, ਹਨਾ, ਖੁੱਲਣਾ ਵਾ ਮੇਰਾ ਭਰਾ।
ਹਾਂ, ਇਹ ਖੁੱਲਣ ਦੀ ਹੈ ਨਾ, ਹਾਂ ਭਲਾ ਜਾ ਕੇ ਖੁੱਲਣਾ ਵੱਛੀ ਨੇ ਹੋਰ। ਬਿਲਕੁਲ,
ਇਹ ਨਹੀਂ ਤਾਂ ਵੇਖ ਲਓ ਬੱਚੀ ਹੈ, ਸਪੈਸ਼ਲ ਜਿਹਾ ਥਣ ਲੱਗਾ ਵਾ, ਜਿੱਦਾਂ ਰੱਬ ਨੇ ਵਿਹਲੇ ਬੈਠ ਕੇ ਬਣਾਈ ਹੈ ਨਾ।
ਕਿਆ ਬਾਤ ਹੈ, ਨਸਲ ਆ, ਬਹੁਤ ਜ਼ਿਆਦਾ ਚੰਗੀ ਵੈੜ ਆ ਜੀ।
ਹਾਂ ਹਨਾ,
ਤੇ ਵੀਰ ਜੀ ਇਹਦਾ ਮੁੱਲ?
ਪਚਾਨਵੇਂ ਹਜ਼ਾਰ ਦੀ ਕੁਲਜਿੰਦਰ।
ਇਹ ਪਚਾਨਵੇਂ ਦੀ ਮਾਨਤਾਨ ਵੀਰੇ
ਹਾਂਜੀ ਕਰੋ ਫਿਰ
ਆਪ ਹੀ ਕਰ ਦਿਓ ਜਾਇਜ਼।
ਨੱਬੇ ਦੇ ਦਈਏ।
ਇਹ ਵੀ ਦੋ ਛੱਡੀ ਅਠਾਸੀ ਦੀ।
ਨਹੀਂ ਵੀਰ ਜੀ, ਹਾਂ ਨਹੀਂ, ਬਿਆਸੀ ਹਜ਼ਾਰ ਦੋਂਦੀ ਵੱਛੀ ਬਾਈ ਕਿਲੋ ਵਾਲੀ ਦੋ।
ਹਾਂਜੀ ਹਾਂਜੀ, ਇਹ ਬਿਆਸੀ ਦੀ ਬਾਈ ਗੱਲ ਅੱਸੀ ਪੂਰੇ ਦੀ ਯਾਰ ਜਾਣਦੇ ਹਨਾ।
ਚਲੋ ਜਾਣਦੇ ਕੁਲਜਿੰਦਰ ਸਿੰਘ, ਅਸੀਂ ਤੈਨੂੰ ਕੀ ਕਹਿਣਾ, ਤੂੰ ਭਰਾ ਵਾ, ਤੂੰ ਆਪ ਹੀ ਮੁੱਲ ਪਾ ਦਿੰਦਾ ਵਾ ਗਿਣ ਮਿਣ ਕੇ ਨਾ।
ਬਿਲਕੁਲ ਨਹੀਂ, ਠੀਕ ਹੈ, ਅੱਸੀ ਦੀ ਹੋ ਜੀ ਹਨਾ। ਤਾਂ ਵੇਖੋ ਵੀਰਿਓ, ਕਿਆ ਬਾਤ ਹੈ ਜੀ, ਪਲੀ ਜੁੜੀ ਫੁੱਲ ਬੋਦੀ ਵਾਲੀ, ਲੇਵਾ ਸੋਹਣਾ ਬਣਾਉਂਦੀ ਹੁੰਦੀ, ਥਣ ਸਪੈਸ਼ਲ ਲੱਗਿਆ।
ਹਾਂਜੀ, ਅੱਸੀ ਹਜ਼ਾਰ। ਬਾਕੀ ਨਾ ਹਾਂ ਸਪੈਸ਼ਲ ਹੀ ਲੱਗਾ ਵੀਰੇ, ਮੋਰ ਨਹੀਂ ਆਇਆ।
ਕਿਆ ਬਾਤ ਹੈ, ਬਹੁਤੀ ਡਾਡੀ ਵੈੜ ਆ, ਬਹੁਤ ਸੋਹਣੀ ਵੈੜ ਆ ਵੀਰੇ।
ਹਾਂ
ਕਿਵੇਂ ਉਹ ਅਠਾਸੀ ਦੀ ਹਨਾ, ਤੇ ਆਹ ਹੋ ਗਈ ਅੱਸੀ ਦੀ।
ਸੀ ਸੀ
ਜੋੜੇ ਇੱਕੋ ਜਿਹੇ ਕੱਦ ਕਾਠ ਨੇ ਤੇ ਜੋੜੇ ਚੋਂ ਮਾਨਤਾਨ ਕਰ ਲਿਓ ਹਨਾ, ਜੇ ਕੋਈ ਵੀਰਾ ਪਾ ਲਓ ਵੀ ਜੇ ਕੋਈ ਫਾਰਮ ਵਾਲੇ ਵੀਰ ਦੀ ਡਿਮਾਂਡ ਚੰਗੀਆਂ ਵੈੜਾਂ ਨੇ ਤਾਂ ਮਾਨਤਾਨ ਕਰਿਓ।
ਹੋ ਹਾਂ ਹੋ ਜੂਗਾ ਵੀਰੇ, ਚੰਗੀਆਂ ਵੈੜਾਂ ਵੀ।
ਬਿਲਕੁਲ, ਕਿਆ ਬਾਤ ਹੈ ਜੀ।
ਇਹ ਵੀਰ ਜੀ ਖੀਰੀ ਵੱਛੀ ਆ ਗਈ ਜੀ ਗਾੜੀ।
ਇਹ ਵੀ ਤੋਹਫਾ ਹੀ ਹੈ ਜੀ, ਟੌਪ ਕਲਾਸ।
ਇਹ ਖੀਰੀ, ਇਹਨੇ ਦੰਦ ਵੀ ਨਹੀਂ ਕੋਈ ਭੰਨਿਆ।
ਖੀਰੀ ਆ, ਖੀਰੀ ਆ, ਕਿਆ ਬਾਤ ਹੈ।
ਖੀਰੀ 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 ਪਰ ਕੱਚੀ ਪੰਦਰਾਂ ਦਿਨ, ਜੇ ਮੈਂ ਪਹਿਲਾਂ ਹੀ ਕਹਦਾ ਮੇਰਾ ਭਰਾ, ਵੀਹ ਦਿਨ ਕਹਿੰਦੇ, ਪੰਜ ਦਿਨ ਮੇਥੋਂ ਆਈ ਨੂੰ ਹੋ ਗਏ, ਪੰਦਰਾਂ ਦਿਨ ਵੀਰੇ ਸੇਵਾ ਕਰ ਲਈ ਕੋਈ ਪੰਦਰਾਂ।
ਦਿਨ ਪੰਦਰਾਂ ਲੈ ਜਾਓ। ਠੀਕ ਹੈ ਜੀ, ਪੰਦਰਾਂ ਦਿਨ ਆ।
ਕਾਕਾ ਖੋਲ ਕੇ ਵਿਖਾ ਖੀਰੀ ਵੱਛੀ।
ਫੁੱਲ ਰਾਜੀ ਫੁੱਲ ਵੀਰੇ, ਕਿਆ ਬਾਤ ਹੈ ਜੀ। ਵੇਖੋ ਵੀਰੇ, ਬਰੀਡ ਚੈੱਕ ਕਰੋ ਤਾਂ ਫੇਸ ਕੁਆਲਿਟੀ ਚੈੱਕ ਕਰੋ ਵੈੜ ਦੀ, ਕੀ ਕਹਿਣੇ।
ਕਿਆ ਬਾਤ ਹੈ, ਤੋਰ ਦਿਓ ਵੀਰੇ। ਬੋਦੀ ਵਾਲੀ ਵੈੜ ਆ, ਪ੍ਰਿੰਟ ਪ੍ਰਿੰਟ ਬਹੁਤ ਆ, ਥਣ ਬੜਾ ਸਪੈਸ਼ਲ ਲੱਗਿਆ ਗੁਲਾਬੀ। ਕਿਆ ਬਾਤ ਹੈ, ਇਹ ਵੀ ਪਹਿਲਣੀ ਆ ਫਿਰ ਆ ਗਈ ਹਨਾ ਖੀਰੀ।
ਖੀਰੀ ਵੀਰੇ, ਖੀਰੇ ਵਿੱਚ
ਹਾਂ, ਤਾਂ ਥਣ ਬੜਾ ਪਿਆਰਾ ਲੱਗਿਆ ਜੀ ਇਹਨੂੰ, ਤੇ ਰਾਜੀ ਫੁੱਲ ਤੇ ਕੱਦ ਕਾਠ ਵੀ ਫੁੱਲ। ਤਾਂ ਵੀਰੇ ਇਹੋ ਜਿਹੇ ਪਸ਼ੂ ਦੀ ਕਿੰਨੀ ਸਿਫਤ ਕਰ ਲਈ ਉਨੀ ਥੋੜੀ ਆ ਜੀ। ਕਿਸੇ ਪਾਸਿਓਂ ਨਹੀਂ ਵੀਰੇ ਕੋਈ ਆ ਕੇ ਕਹਿ ਸਕਦਾ ਵੀ ਕੱਦ ਛੋਟਾ ਜਾਂ ਥਣ ਥੁਣ, ਬਿਲਕੁਲ ਪੂਰੀ ਟੌਪ ਕਲਾਸ ਆ। ਕੱਦ ਵੀ ਫੁੱਲ ਆ, ਰਾਜੀ ਵੀ ਫੁੱਲ ਆ, ਬਰੀਡ ਵੀ ਫੁੱਲ ਆ, ਥਣ ਵੀ ਸਪੈਸ਼ਲ ਲੱਗਿਆ। ਕਿਆ ਬਾਤ ਆ, ਸਿਰਾ ਵੈੜ ਆ।
ਕੁਲਜਿੰਦਰ ਤੇ ਲੱਭਦਾ ਹੀ ਨਹੀਂ, ਦਸ ਵੀਹ ਪਿੰਡ ਫਿਰੀਏ ਨਾ।
ਨਹੀਂ ਇਹੋ ਜਿਹਾ ਪਸ਼ੂ ਬੜੇ ਪਿੰਡ ਫਿਰ ਕੇ ਵੀਰੇ ਫਿਰ ਕਿਤੇ ਚੰਗਾ ਪਸ਼ੂ ਨਾਗ ਮਿਲਦਾ ਹਨਾ।
ਹਾਂ
ਬੋਦੀ ਵਾਲੀ ਵੈੜ ਆ, ਬਹੁਤ ਸਪੈਸ਼ਲ ਆ।
ਨਾ
ਕਿਆ ਬਾਤ ਹੈ ਜੀ, ਲਹੂ ਵਾਲੀ ਵੈੜ ਆ। ਇਹਨੂੰ ਤੋਰ ਵੀਰੇ, ਲੰਮੀ ਤੋਰ, ਲੰਮੀ ਤੋਰ ਦੇ ਕਰੀ, ਇਹਨੂੰ ਵੀ ਤੋਰ ਦੇ, ਤੋਰ ਦੇ, ਤੋਰ ਦੇ।
ਇੱਧਰ ਤੁਰ ਦੇ, ਇੱਧਰ ਇੱਧਰ ਕਰ।
ਕਿਆ ਬਾਤ ਹੈ ਜੀ, ਸਿਰਾ ਵੈੜ ਆ ਜੀ। ਕਿੱਥੋਂ ਲੱਭ ਲੱਭ ਲਿਆਉਂਦੇ ਵੀਰੇ ਟੌਪ ਕਲਾਸ ਆ।
ਹਾਂ ਚੱਲ ਕੁਲਜਿੰਦਰ ਸਿੰਘ, ਇੱਕ ਤੇਰਾ ਸਾਥ, ਇੱਕ ਤੇਰਾ ਸਾਥ ਹੈ, ਇੱਕ ਗੁਰੂ ਰਾਮਦਾਸ ਦੀ ਕਿਰਪਾ ਵਾ ਹਨਾ।
ਪੂਛ ਛੱਡ ਦੋ, ਛੱਡ ਦੋ, ਪੂਛ ਛੱਡ ਦੋ, ਛੱਡ ਦੋ। ਲੈ ਆਓ ਵੀਰੇ, ਲੈ ਆਓ। ਹੈ ਪਰਮਾਤਮਾ ਵਾਹਿਗੁਰੂ, ਵਾਹਿਗੁਰੂ ਰੋਟੀ ਦੇਣ ਵਾਲਾ ਹਨਾ, ਉਹ ਚਲਾਉਣ ਵਾਲਾ ਪਰਮਾਤਮਾ ਹਰ ਇੱਕ ਨੂੰ।
ਅਸੀਂ ਕੌਣ ਆ ਯਾਰ।
ਐਨੂੰ ਕਰਿਓ ਫੇਸ ਇਹਦਾ ਵੀਰੇ।
ਆਹ ਦਿਖਾ ਦਿਓ, ਫੇਸ ਫੇਸ ਹੀ ਪਾ ਦਿਓ।
ਕਿਆ ਬਾਤ ਹੈ, ਲੈ ਜਾਓ ਜੀ। ਕਿਆ ਬਾਤ ਹੈ, ਥਣ ਵੇਖੋ ਵੀਰੇ, ਕੀ ਕਹਿਣੇ ਥਣ ਦੇ, ਗੁਲਾਬੀ ਗੁਲਾਬੀ।
ਇਹ ਇਹਦੇ ਵੀ ਭਾਈ ਕੁਲਜਿੰਦਰ ਜੀ ਤੁਸੀਂ ਪਿੱਛੋਂ ਦੀ ਬਹਿ ਜਾਓ ਵੱਛੀ।
ਠੀਕ ਹੈ ਜੀ।
ਕਾਕਾ ਮੂੰਹ ਤੇ ਦਿਖਾਇਆ ਨਹੀਂ, ਮੂੰਹ ਖੀਰੀ ਦਿਖਾਉਣੀ ਯਾਰ ਵੱਛੀ ਉਹ ਤੁਸੀਂ ਦਿਖਾ ਲਓ, ਵੇਖ ਲਓ ਤੁਸੀਂ।
ਇਹ ਮੂੰਹਾਂ ਦੰਦ ਪੁੱਟ ਕੇ ਵਿਖਾ ਦਿਓ,
ਆਹ ਇੱਧਰ ਕੁਲਜਿੰਦਰ ਜੀ ਥਣ ਵਿਖਾ ਦਿਓ ਵੱਛੀ ਦੇ।
ਬਹੁਤ ਜ਼ਿਆਦਾ ਚੰਗੀ ਵੀਰੇ।
ਹੈਂ
ਹਾਂ ਆ ਵੇਖੋ ਵੀਰੇ, ਕਿਆ ਬਾਤ ਹੈ। ਠੀਕ ਹੈ ਵੀਰੇ, ਠੀਕ,
ਆ ਜਾਓ ਇੱਧਰ ਆ ਜਾਓ ਫਿਰ।
ਬਹੁਤ ਜ਼ਿਆਦਾ ਚੰਗੀ ਵੈੜ ਆ ਜੀ। ਤਾਂ ਠੀਕ ਹੈ, ਦਿਨ ਪੰਦਰਾਂ ਲੈ ਜੂ, ਪਰ ਇਹ ਕੀ ਵੈੜ ਵੈੜ ਹੈ ਹਨਾ।
ਦਿਨ ਪੰਦਰਾਂ ਵੀਰ ਜੀ, ਵੀਹ ਦਿਨ ਕਹਿੰਦੇ ਸੀ, ਪੰਜ ਦਿਨ ਮੇਥੋਂ ਆਈ ਨੂੰ ਹੋ ਗਏ ਉਤਰੀ ਨੂੰ ਘਰੇ, ਤੇ ਪੰਦਰਾਂ ਤੇ ਚੌਦਾਂ ਦਿਨ ਤੇ ਮਤਲਬ ਸੂਬ ਹੋ ਗਈ ਜਾਣੀ ਕਿ ਕਹਿਣ ਦਾ ਮਤਲਬ ਹਨਾ।
ਹਾਂਜੀ ਠੀਕ ਹੈ ਜੀ। ਦਿਨ ਹਾਂ ਪੰਦਰਾਂ ਚੌਦਾਂ ਦੇ ਕਰੀਬ ਹਾਂ ਲਾਈ ਪਈ ਆ।
ਲੱਥਦੀ ਆਉਂਦੀ ਦਿਨੋਂ ਦਿਨ ਲੱਥਦੀ ਆਉਂਦੀ,
ਬਾਕੀ ਚਲੋ ਇਹ ਆ ਕਿ ਚਾਰੂ ਵੀ ਬਹੁਤ ਆ।
ਚਾਰ ਵੀ ਬਹੁਤ ਹਾਂ।
ਕਿੰਨੇ ਦੀ ਵੀਰੇ ਵੈੜ ਦੇ ਦੇਣੀ ਆ?
ਅੱਛਾ ਵੀਰ ਜੀ, ਇਹਨੂੰ ਕੁਲਜਿੰਦਰ ਜੀ ਲੱਗਾ ਜੇ ਟੀਕਾ ਪੁੱਤ ਕਿਹੜਾ? ਏ ਬੀ ਐਸ। ਮੈਨੂੰ ਤਾਂ ਨਾਂ ਨਹੀਂ ਆਉਂਦਾ, ਅੰਗਰੇਜ਼ੀ ਘੱਟ ਹੀ ਤੁਹਾਨੂੰ ਪਤਾ, ਦੇਸੀ ਸਕੂਲਾਂ 'ਚ ਪੜ੍ਹੇ ਆ।
ਅੱਛਾ ਨਹੀਂ ਨਹੀਂ ਬਿਲਕੁਲ ਏ ਵੀ ਐਸ ਦਾ।
ਏ ਬੀ ਐਸ ਦਾ ਕਹਿੰਦੇ ਉਹਨੂੰ, ਹਾਈ ਬੋਲਦਾ ਉਹ ਚੇਤੇ ਆ ਥੋੜ੍ਹਾ ਜਿਹਾ।
ਹਾਂਜੀ
ਇਹਨੂੰ ਵੀ ਏ ਬੀ ਐਸ ਦਾ, ਇਹਨੂੰ ਵੀ ਏ ਬੀ ਐਸ ਦਾ।
ਏ ਵੀ ਐਸ ਦਾ ਬਿਲਕੁਲ।
ਹਾਂਜੀ
ਨਾਲੇ ਇਹ ਹੈ ਕਿ ਵੀਰੇ ਹੁਣ ਕਿਵੇਂ ਦੀ ਬਰੀਡ ਵੈੜ ਆ ਹਨਾ, ਤਾਂ ਕਿਹੜਾ ਵੀ ਵੀਰਾ ਵੀ ਲੈ ਜਾਊਗਾ, ਕਿਸੇ ਵੀਰੇ ਦੇ ਕੋਲ ਵੀ ਵੱਜੀ ਹੋਊਗੀ ਸੀਮਨ ਤਾਂ ਉਹਨਾਂ ਚੰਗਾ ਹੀ ਕਵਰ ਕਰਨਾ ਹਨਾ।
ਹਾਂਜੀ ਵੀਰ,
ਤਾਂ ਬਾਕੀ ਚਲੋ ਕਿਸੇ ਵੀ ਵੀਰ ਨੇ ਕਿੰਨਾ ਡਾਕਟਰ ਨੇ ਸੀਮਨ ਨੂੰ ਹਨਾ, ਉਹਨਾਂ ਚੰਗਾ ਹੀ ਭਰਨਾ, ਕਿਉਂਕਿ ਬਰੀਡ ਆ ਤਾਂ ਹਨਾ ਸੀਮਨ ਤਾਂ ਚੰਗਾ ਹੀ ਭਰਿਆ ਹੋਊ।
ਚੰਗਾ ਹੀ ਕਵਰ ਕਰਨਾ। ਹਾਂਜੀ ਹਾਂ, ਬਰੀਡ ਹੈ ਵੀਰੇ।
ਤਾਂ ਮੁੱਲ ਇਹਦਾ ਵੀਰੇ
ਬਾਕੀ ਤੁਹਾਨੂੰ ਕੁਲਜਿੰਦਰ ਜੀ ਤੁਹਾਨੂੰ ਪਤਾ ਵਾ, ਇਹੀ ਰਹਿ ਲਿਆ ਕੇ ਬੱਧਾ ਵਾ ਵੀ ਜਿਹੜੇ ਭਰਾ ਵਾ ਜਿਹੜੇ ਵੇਖਣ ਵਾਲੇ ਵੀਡੀਓ ਦੇਸ਼ਾਂ ਵਿਦੇਸ਼ਾਂ 'ਚ ਵੀ ਬੈਠੇ ਮੇਰੇ ਭਰਾ, ਕੋਈ ਫੌਜੀ ਭਰਾ ਵਾ, ਉਹਨਾਂ ਆਪ ਹੀ ਪਛਾਣ ਲੈਣਾ ਵੀ ਕੀ ਚੀਜ਼ ਆ, ਆਪ ਹੀ ਮੰਗ ਲੈਣੀ ਹੈ ਨਾ ਕੀ ਕੁਆਲਿਟੀ ਹੈ।
ਨਹੀਂ ਹੀਰਾ ਜੀ, ਬਿਲਕੁਲ ਕੀ ਕੁਆਲਿਟੀ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਨਾ, ਇਹ ਚੱਕਰ ਹੈ ਨਾ।
ਕਿੰਨੇ ਦੀ ਵੀਰੇ ਵੈੜ ਦੇਣੀ ਆ ਹੁਣ ਆਪਾਂ? ਕਿਦਾਂ ਦਿਨ ਖੜਦੀ ਆ ਬਾਰਾਂ, ਚਲੋ ਇਹ ਸਾਂਭ ਛੱਡ ਕੇ, ਹਾਂ ਦਿਨ ਪੰਦਰਾਂ ਹਨਾ, ਤੇ ਸਾਂਭ ਛੱਡ ਕੇ ਦੇ ਦਈਏ ਹਨਾ।
ਹਾਂ, ਪੰਦਰਾਂ ਦਿਨ ਵਿੱਚ ਹੀ ਖੜਦੀ ਆ, ਠੀਕ ਆ। ਖਾਂਦੀ ਆ ਪੰਜ ਸੱਤ ਹਜ਼ਾਰ, ਮੁੱਕ ਦੀ ਗੱਲ ਹੈ ਯਾਰ, ਹਨਾ।
ਬਿਲਕੁਲ ਬਿਲਕੁਲ।
ਤਿਆਰ ਹੁੰਦੀ ਤੇ ਫਿਰ ਤਾਂ ਇਹਦਾ ਮੁੱਲ ਹੀ ਕੋਈ ਨਹੀਂ ਵੀਰ ਜੀ, ਸੇਵਾ ਹੀ ਕਰ ਲੈ ਕੋਈ, ਹਨਾ।
ਅਚਾਰੂ ਆ, ਚਲੋ ਕੋਈ ਵੀਰਾ ਸੇਵਾ ਕਰ ਲੇ ਹਨਾ ਜਾ ਕੇ ਪੰਜ ਸੱਤ ਦਸ ਦਿਨ।
ਹਾਂਜੀ, ਇਹਦੀ ਦੇ ਦਈਏ ਲੱਖ ਰੁਪਏ ਦੀ ਵੱਛੀ ਦੇ ਦਈਏ,
ਕਿੰਨੇ ਦੀ ਵੀਰੇ ਦਈਏ ਵੈੜ ਇਹ? ਪੂਰੇ ਲੱਖ ਦੀ? ਠੀਕ ਹੈ ਜੀ, ਕੋਈ ਸ਼ੱਕ ਨਹੀਂ, ਠੀਕ ਹੈ। ਛੋਟ ਛੱਪਾ ਕਰ ਦਿਓ ਵਿੱਚੋਂ, ਆਪ ਹੀ ਕਰ ਦਿਓ।
ਕਰਾਓ
ਨਹੀਂ ਠੀਕ ਹੈ।
ਪੰਜ ਹਜ਼ਾਰ ਦੇ ਦਈਏ ਘੱਟੋ, ਪਚਾਨਵੇਂ ਦੀ।
ਪੰਜ ਹਜ਼ਾਰ ਪਚਾਨਵੇਂ ਦੀ, ਠੀਕ ਹੈ।
ਹਾਂ, ਪਚਾਨਵੇਂ ਦੀ
ਇਹ ਕੋਈ ਗੱਲ ਨਹੀਂ ਮੈਂ ਕਰ ਸਕਦਾ, ਕਿਉਂਕਿ ਕਿਹੜਾ ਤੁਸੀਂ ਮੁੱਲ ਮੰਗ ਲਿਆ ਨਾ। ਚਲੋ ਕਿਵੇਂ ਤੁਸੀਂ ਦੱਸਿਆ ਨਾ, ਤੁਹਾਨੂੰ ਸੀਮਨ ਦਾ ਨਹੀਂ ਪਤਾ ਜਾਂ ਕਿਵੇਂ ਆ, ਤੇ ਕਿਸੇ ਵੀਰੇ ਕੋ ਹੁੰਦੀ ਨਾ ਉਰਵਸ਼ੀ, ਭਾਵੇਂ ਡੇਢ ਲੱਖ ਮੰਗ ਲੈਂਦਾ ਵੀਰੇ, ਇਹਦੀ ਕੀਮਤ ਕੋਈ ਨਹੀਂ ਹੂੰ।
ਮੰਗ ਲੈਂਦਾ ਭਾਜੀ ਕੁਲਜਿੰਦਰ ਭਾਜੀ ਮੰਗ, ਹਨਾ।
ਬਾਕੀ ਤੇਰਾ ਮੁੱਲ ਜਾਇਜ਼ ਹੁੰਦਾ ਯਾਰ, ਜਾਇਜ਼ ਹੁੰਦਾ ਹੀ, ਰੇਟ ਜਾਇਜ਼ ਆ।
ਅਸੀਂ ਤੇ ਪਹਿਲਾਂ ਕਿਹਾ ਕਿ ਵੀਰ ਜੀ ਕੁਲਜਿੰਦਰ ਵੀਰ ਜੀ ਇੱਕ ਤੁਹਾਡਾ ਸਾਥ ਹੈ ਗੁਰੂ ਰਾਮਦਾਸ, ਤੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਇਹੋ ਜਿਹੀ ਚੀਜ਼ਾਂ ਨੂੰ, ਹਨਾ।
ਬਿਲਕੁਲ। ਨਹੀਂ ਨਹੀਂ ਆ ਨਹੀਂ, ਵਾਹਿਗੁਰੂ ਪ੍ਰਮਾਤਮਾ ਨੇ ਤੁਹਾਨੂੰ ਹਨਾ ਵਧੀਆ ਸੋਹਣਾ ਕੰਮ ਚੱਲਦਾ ਹਨਾ। ਤੇ ਕਿੰਨੇ ਦੀ ਵੀਰੇ ਹੁਣ? ਪਚਾਨਵੇਂ ਦੀ, ਠੀਕ ਆ, ਠੀਕ ਆ ਵੀਰੇ।
ਪਚਾਨਵੇਂ ਹਜ਼ਾਰ ਦੀ ਵੀਰ ਜੀ, ਹਾਂਜੀ,
ਇੱਕ ਹਜ਼ਾਰ ਛੱਡ ਦੇ ਕੋਈ ਨਾ, ਚੁਰਾਨਵੇਂ ਦੀ ਜਾਂਦੇ ਹਨਾ।
ਪੂਰੇ ਨੱਬੇ ਹਜ਼ਾਰ ਦੀ ਭਾਜੀ, ਪੂਰੇ ਨੱਬੇ ਦੀ।
ਇਹ ਪੂਰੇ ਨੱਬੇ ਦੀ?
ਕੋਈ ਇਹ ਨਾ ਮੇਰਾ ਭਰਾ ਕਵੇ ਕਿ ਬਿੱਲੇ ਵੀਰ ਤੂੰ ਮੰਗਣ ਡਿਆ, ਮੈਂ ਮੰਗਦਾ ਨਹੀਂ ਜੇ, ਤੇ ਲੈਣਾ ਜੇ।
ਹਾਂ, ਨਹੀਂ ਗੜੀ ਚੀਜ਼ ਆ ਤਾਂ ਵੀਰੇ ਮੁੱਲ ਫੇਰ ਹੀ ਮੰਗਿਆ ਜਾਂਦਾ ਇੱਕ ਤਾਂ ਹਨਾ।
ਹਾਂ
ਤਾਂ ਨੱਬੇ ਹਜ਼ਾਰ ਦੀ ਵੀਰੇ। ਬਾਕੀ ਤੁਸੀਂ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਰੇਟ ਤੁਸੀਂ ਵੀਰ ਦਾ ਚੈੱਕ ਕਰ ਲਿਆ। ਬਾਕੀ ਇਹ ਬੇਨਤੀ ਆ ਕਿ ਵੀਰੇ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਤੁਸੀਂ ਵੈੜਾਂ ਨਹੀਂ ਛੱਡ ਕੇ ਜਾਂਦੇ। ਵੱਡੀਆਂ ਵੈੜਾਂ ਨੇ, ਫੁੱਲ ਸਾਈਜ਼ ਨੇ, ਫੁੱਲ ਕੱਦ ਕਾਠ ਵਾਲੀਆਂ ਨੇ।
ਹਾਂਜੀ, ਕੁਲਜਿੰਦਰ ਜੀ ਹੈ ਦੰਦਾਂ 'ਚ ਹਨਾ, ਖੀਰੀ ਵੱਛੀ ਆ ਇਹ ਵੀਰ ਜੀ ਹੈਗੀ ਆ ਆਪਣਾ ਪਲੂਣ ਵੱਛੀ ਹੈਗੀ ਫੇਰ ਹੈ ਪਲੂਣ ਆ, ਪਰ ਸਾਹੀਵਾਲ ਜਰਸੀ ਜਾਂ ਕਾਸ਼ ਦੀ ਪੱਖ ਲਾ ਲਓ, ਠੰਡੀ ਇਦਾਂ ਇਦਾਂ ਹੀ ਬਹਿ ਜਾਊ ਠੰਡੀ ਦੀ।
ਠੀਕ ਆ ਜੀ। ਦੰਦਾਂ 'ਚ ਖੀਰੀ ਆ। ਹਾਂਜੀ ਵੀਰੇ, ਅਗਲੇ ਬੰਨੇ ਆ ਗਈ। ਇਹ ਵੀ ਪਲੂਣ ਆ। ਬਿਲਕੁਲ। ਅੱਛਾ, ਸੀਲ ਬਹੁਤ ਆ।
ਇਹ ਹੁਣੇ ਆਈ ਆ ਮੇਰਾ ਭਰਾ, ਹਾਂ ਹੁਣੇ ਲੈ ਕੇ ਆਇਆ ਜੀ।
ਹੁਣ ਲੈ ਕੇ ਆਏ, ਥਾਨੂੰ ਵੀ ਵਧੀਆ ਲੱਗਿਆ। ਤੇ ਇਹ ਵੀ ਗੱਭਣਾ ਸੀ,
ਤੇ ਇਹ ਵੀ ਵੀਰ ਜੀ ਗੱਭਣ, ਇਹ ਤੇ ਤਿਆਰ ਹੀ ਆ, ਮੰਨ ਕੇ ਲਾ ਲਓ ਦੋ ਚਾਰ ਦਿਨ ਹੀ ਖੜਦੀ ਹਨਾ।
ਦੋ ਚਾਰ ਦਿਨ ਹਨਾ।
ਕਾਕਾ ਖੋਲ ਕੇ ਵਿਖਾ ਵੱਛੀ।
ਖੋਲੋ ਵੀਰੇ, ਖੋਲੋ। ਤਾਂ ਵੀਰੇ ਕਿਵੇਂ ਦੋ ਚਾਰ ਦਿਨ ਖੜਦੀ ਹਨਾ, ਤੇ ਤਿਆਰ ਹੀ ਆ ਫਿਰ ਹਨਾ।
ਹਾਂ, ਜ਼ਿਆਦਾ ਨਹੀਂ ਕੋਈ ਬਾਰਾਂ ਤੇਰਾਂ ਕਿਲੋ ਦੁੱਧ ਪਾਈ ਜਾਣਾ ਵੀਰੇ ਬਹੁਤ ਹਾਂ, ਆ ਵੇਖੋ ਕਿੱਦਾਂ ਕਮਲੀ ਦੀ ਢਿੱਲੀ ਢੁੱਲੀ ਬੜੀ ਆ, ਥਣ ਵੀ ਵੇਖ ਲਓ ਗੇਟ ਗੇਟ ਤੇ ਲੱਗਾ ਵੱਛੀ ਹਨਾ।
ਕਰੋਸ ਆ, ਫੈਂਟ ਫੂੰਡ ਇਹਦੀ ਵੀ ਚੰਗੀ ਆਜੂ। ਕਿਆ ਢਿੱਲੀ ਹਾਂ, ਵਧਣਾ ਵਧਣਾ ਬਹੁਤ ਆ, ਬਣੂਗੀ ਚੰਗੀ ਇਹ ਵੀ ਹਨਾ। ਥਣ ਵੇਤ ਵੇਤ ਤੇ ਆ ਗਿਆ।
ਹਾਂ ਕੁਲਜਿੰਦਰ ਬਾਰਾਂ ਤੇਰਾਂ ਕਿਲੋ ਦੁੱਧ ਇਹਨੂੰ ਕੀ ਕਹਿੰਦਾ ਹਨਾ।
ਬਿਲਕੁਲ ਬਿਲਕੁਲ। ਹਾਂ ਦੁੱਧ ਮੌਸਮ ਵੀ ਚੰਗਾ, ਬਾਕੀ ਵੈੜ ਵੀ ਸੋਹਣੀ ਆ, ਲੰਮੀ ਬੇਲ ਆ ਇਹਦੀ ਵੀ।
ਲੰਮੀ ਵੇਲ ਆ, ਲੈ ਕਾਕਾ ਲੈ
ਲੈ ਰਾਜੀ ਰੂਜੀ ਆ, ਲਹੂ ਵਾਲੀ ਵੈੜ ਆ ਇਹ ਵੀ। ਲੈ ਆਓ ਜੀ, ਲੈ ਆਓ।
ਲੈ
ਪਹਿਲੇ ਸੂਆ ਆ ਗਈ ਹੈ ਨਾ?
ਪਹਿਲਾ ਸੂਆ ਜੇ ਥੋੜੀ ਕਹਿ ਸਕਦੇ ਅਸੀਂ ਕਿ ਜਵਾਨ ਲੱਗੀ ਆ, ਇਹ ਕੋਈ ਨਹੀਂ, ਇਹਦਾ ਅਸੀਂ ਕੋਈ ਨਹੀਂ ਕਹਿ ਸਕਦੇ ਦੰਦਾਂ 'ਚ ਜਵਾਨ ਹੈ, ਹੂੰ ਪੂਰੀ ਜਵਾਨ ਹੈ ਵੀਰੇ।
ਠੀਕ ਹੈ। ਹਾਂ ਬੋਦੀ ਵਾਲੀ ਹੈ ਇਹ ਵੀ, ਜਵਾਨ ਲੱਗੀ। ਠੀਕ ਹੈ।
ਠੀਕ ਹੈ ਜੀ। ਤਾਂ ਵੇਖੋ ਵੀਰਿਓ, ਥਣ ਵੀ ਪਿਆਰਾ ਲੱਗਿਆ, ਢਿੱਲਾਂ ਵੀ ਬਹੁਤ ਨੇ ਲੇਵੇ 'ਚ, ਬਹੁਤ ਚੰਗੀ ਵੈੜ ਆ ਜੀ। ਤੇ ਵੀਰ ਜੀ, ਇਹ ਵੈੜ ਆਪਾਂ ਕਿੰਨੇ ਦੀ ਦੇ ਦੇਣੀ ਹੁਣ?
ਇਹ ਵੀਰ ਜੀ ਜਾਇਜ਼ ਹੀ ਕਰ ਦੇਣਾ।
ਹਾਂਜੀ।
ਇਹ ਇਹ ਲਾ ਲਓ ਹਿਸਾਬ ਵੀ ਇਹਨਾਂ ਨਾਲ ਗਿਫਟ ਹੀ ਕਰ ਦੇਣਾ ਇੱਕ, ਇਹਨਾਂ ਨਾਲ ਗਿਫਟ ਹੀ ਕਰ ਦੇਣਾ ਹੈ ਵੀਰੇ।
ਅੱਛਾ ਜੀ, ਜੈ ਜੀ। ਬਿਲਕੁਲ ਬਿਲਕੁਲ।
ਦੇ ਦਈਏ ਵੀਰੇ ਪਚਵੰਜਾ ਹਜ਼ਾਰ ਦੀ।
ਇਹ ਪਚਵੰਜਾ ਦੀ, ਠੀਕ ਆ। ਹਾਂ ਨਾ ਤਿੰਨ ਛੱਡੀਏ, ਬਵੰਜਾ ਹਜ਼ਾਰ ਦੀ ਆ।
ਨਹੀਂ ਭਾਜੀ, ਪੂਰੇ ਹਜ਼ਾਰ ਘੱਟ ਪੰਜਾਹ ਦੀ।
ਹਾਂਜੀ। ਇਹ ਪੰਜਾਹ ਚੋਂ ਵੀ ਇੱਕ ਹਜ਼ਾਰ ਛੱਡ ਦੇਣਾ ਆਪਾਂ, ਹਨਾ?
ਹਾਂ, ਹਜ਼ਾਰ ਘੱਟ ਪੰਜਾਹ ਦੀ, ਉਣੰਜਾ ਹਜ਼ਾਰ।
ਠੀਕ, ਉਣੰਜਾ ਦੀ ਸਮਝ ਗਿਆ।
ਹਾਂਜੀ,
ਪੂਰੇ ਅਠਤਾਲੀ ਦੀ ਕਰੋ।
ਠੀਕ ਹੈ ਜੀ ਕੁਲਜਿੰਦਰ ਸਿੰਘ।
ਓਕੇ, ਵਿੱਚ ਇਹ ਛੋਟ ਛੱਪਾ ਕੋਈ ਨਾ, ਹਨਾ? ਤਾਂ ਨਜ਼ਾਰੇ ਲਵੇ ਕੋਈ ਵੀਰ। ਬਹੁਤ ਚੰਗੀ ਆ ਵੀਰ, ਓਲੀ ਪੋਲੀ ਅਸਲੇ ਬਣੂ ਬਹੁਤ, ਢਿੱਲਾਂ ਢੁੱਲਾਂ ਬਹੁਤ ਨੇ, ਥਾਂ ਥੂੰ ਚੰਗਾ।
ਇੱਕ ਹਜ਼ਾਰ ਕੁਲਜਿੰਦਰਾ ਹੋਰ ਛੱਡ ਦੋ ਯਾਰ।
ਸੰਤਾਲੀ ਦੀ, ਕਿਆ ਬਾਤ ਹੈ।
ਯੈਸ ਨੋ
ਨਹੀਂ, ਸਿਰਾ ਰੇਟ ਆ। ਨਹੀਂ, ਠੀਕ ਹੈ, ਪਸ਼ੂ ਦੇ ਹਿਸਾਬ ਨਾਲ ਬਹੁਤ ਚੰਗਾ ਰੇਟ ਹੈ ਤਾਂ।
ਹੈਨਾ। ਹਾਂ, ਬਾਕੀ ਆਪਣੇ ਤੁਹਾਨੂੰ ਰੇਟ ਜਾਇਜ਼ ਹੁੰਦੇ ਮੇਰਾ ਭਰਾ, ਤੇ ਮਾਲ ਵੀ ਬਾਬੇ ਦੀ ਕਿਰਪਾ ਆ, ਉੜਦਾ ਹੀ ਜਾਂਦਾ, ਉੜਦਾ ਹੀ ਜਾਂਦਾ ਹਨਾ ਵੀਰੇ।
ਹਾਂ, ਜਾਇਜ਼ ਹੈ ਜੀ, ਉੱਡਦੇ ਜਾਂਦਾ ਬਿਲਕੁਲ। ਤਾਂ ਪਸ਼ੂ ਵੀ ਤਾਂ ਹੀ ਵਿਕਦਾ ਜੀ, ਇੱਕ ਸਾਫ਼ ਪਸ਼ੂ ਹੁੰਦਾ ਤੁਹਾਡਾ, ਹਨਾ, ਤਾਂ ਰੇਟ ਵੀ ਸੋਹਣਾ ਹੁੰਦਾ।
ਹਾਂ ਹਾਂਜੀ
ਤਾਂ ਵੇਖੋ ਵੀਰੋ, ਚਾਰ ਪਸ਼ੂ ਆ ਗਏ, ਹਨਾ ਜੀ? ਤੇ ਚੌਵਾਂ ਦੇ ਰੇਟ ਤੁਸੀਂ ਚੈੱਕ ਕਰ ਲਿਆ।
ਹਾਂਜੀ
ਸੋਹਣੀਆਂ ਵੈੜਾਂ ਨੇ, ਵੱਡੀਆਂ ਵੈੜਾਂ ਨੇ, ਕੱਦ ਕਾਠ ਵਾਲੀਆਂ ਨੇ ਵੀਰਿਓ। ਫੋਨ ਬਾਕੀ ਵੀਰ ਨੂੰ ਜ਼ਰੂਰ ਲਾ ਲਿਓ ਜੀ, ਰੇਟ ਜਾਇਜ਼ ਆ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ ਜੀ, ਲਾਈਕ ਕਰੀ ਚੱਲਿਓ, ਸ਼ੇਅਰ ਕਰੀ ਚੱਲਿਓ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ। ਤਾਂ ਐਡਰੈਸ ਵੀਰੇ ਇੱਕ ਵਾਰੀ ਬੋਲੀ ਆਪਣਾ।
ਹਾਂਜੀ ਵੀਰ ਜੀ, ਨਾਮ ਬਲਵਿੰਦਰ ਸਿੰਘ ਬਿੱਲਾ ਜੀ ਤੇ ਪਿੰਡ ਠੱਠਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ ਹਾਂਜੀ।
ਤੇ ਜ਼ਿਲ੍ਹਾ ਮੇਰਾ ਗੁਰਦਾਸਪੁਰ, ਮੈਂ ਲਾਗੇ ਅੰਮ੍ਰਿਤਸਰ ਪੈ ਜਾਂਦਾ। ਮੈਂ ਕਈਆਂ ਵੀਰਾਂ ਨੂੰ ਅੰਮ੍ਰਿਤਸਰ ਹੀ ਕਹਿ ਦਿੰਦਾ ਕਿਉਂਕਿ ਮੈਨੂੰ ਕਿਲੋਮੀਟਰ ਤੋਂ ਸਟਾਰਟ ਹੋ ਜਾਂਦਾ ਅੰਮ੍ਰਿਤਸਰ ਹੈ ਨਾ, ਭੱਲ ਵਾਲੀ ਦੇ ਨਾਲ ਹੀ ਮਜੀਠਾ ਰੋਡ, ਪਿੰਡ ਠੱਠਾ, ਫਤਿਹਗੜ੍ਹ ਚੂੜੀਆਂ।
ਅੰਮ੍ਰਿਤਸਰ, ਠੀਕ ਹੈ ਜੀ। ਬਿਲਕੁਲ ਬਿਲਕੁਲ। ਭੱਲ ਵਾਲੀ ਤੋਂ, ਬਿਲਕੁਲ।
ਮੋਬਾਈਲ ਨੰਬਰ ਨੱਬੇ ਪੰਜ ਸੱਠ ਪੰਤਾਲੀ ਇੱਕ ਪਚਵੰਜਾ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।